ਆ ਦੇਖ ਲੋ ਦੁਕਾਨਦਾਰ ਦੀ ਬਹਾਦਰੀ ਨੇ ਕਿਵੇਂ ਲੁਟੇਰਿਆਂ ਦੀਆਂ ਚਕਾਈਆਂ ਪੂੰਛਾਂ ਤੇ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਲੁਟੇਰੇ ਆਉਂਦੇ ਨੇ ਬੰਦੂਕ ਦਿਖਾਉਂਦੇ ਨੇ ਤੇ ਲੁੱਟਣ ਦੀ ਕੋਸ਼ਿਸ਼ ਕਰਦੇ ਨੇ ਫਿਰ ਦੇਖੋ ਦੁਕਾਨਦਾਰ ਨੇ ਕਿਵੇਂ ਬਹਾਦਰੀ ਦਿਖਾਈ ਕਿ ਅੱਡੀਆਂ ਨੂੰ ਥੁੱਕ ਲਾ ਕੇ ਲੁਟੇਰੇ ਫਰਾਰ ਹੋ ਗਏ ਮਾਮਲਾ ਮਾਨਸਾ ਦਾ ਜਿੱਥੇ ਕਿ ਲੁਟੇਰੇ ਇੱਕ ਦੁਕਾਨ ਦੇ ਵਿੱਚ ਪਿਸਤੌਲ ਦੀ ਨੋਕ ਦੇ ਉੱਤੇ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣਾ ਹੁੰਦੇ ਨੇ ਤਾਂ ਫਿਰ ਇਸ ਦੁਕਾਨਦਾਰ ਦੇ ਵੱਲੋਂ ਹਿੰਮਤ ਕੀਤੀ ਜਾਂਦੀ ਹੈ ਤੇ ਉਹ ਰਫੂ ਚੱਕਰ ਹੋ ਗਏ ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਅਧਿਕਾਰੀ ਨੂੰ ਦਿੱਤੀ ਹੈ ਉੱਥੇ ਇਸ ਘਟਨਾ ਦੇ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ ਤਾਂ ਉੱਥੇ ਹੀ ਪ੍ਰੇਮ ਗਰਗ ਕਾਉਂਸਲਰ ਤੇ ਦੁਕਾਨਦਾਰ ਦੇ ਰਿਸ਼ਤੇਦਾਰ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਆਓ ਸੁਣਦੇ ਹਾਂ ਪੁਲ ਦੇ ਥੱਲੇ ਮੇਰੇ ਚਾਚੀ ਦੇ ਦੋਤਾ ਜਣਕੇ ਮੇਰਾ ਭਾਂਜਾ ਨਾਮ ਬਿਲਕੁਲ ਕਾਲਾ ਰਾਮ ਕਰਿਆਨਾ ਸਟੋਰ ਤੇ ਦੋ ਬੰਦੇ ਆਏ ਉਹਨਾਂ ਨੂੰ ਕਹਿਣ ਲੱਗੇ ਵੀ ਸਿੱਕਟਾ ਦਿਓ ਉਹ ਕਹਿੰਦਾ ਵੀ ਪੈਸੇ ਦਿਓ ਉਸ ਤੋਂ ਬਾਅਦ ਉਹਨਾਂ ਨੇ ਪਿਸਤੋਲ ਉਹਦੇ ਕੰਨ ਤੇ ਲਾ ਲਈ ਮੁੰਡੇ ਦੇ ਕੰਨ ਤੇ ਲਾਉਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਜਿੰਨੇ ਪੈਸੇ ਹੈਗੇ ਧਰ ਦੇ ਮੁੰਡਾ ਕਹਿੰਦਾ ਮੇਰੇ ਕੋਲ ਕੁਝ ਨਹੀਂ ਉਹਨਾਂ ਨੇ 1000 ਰੁਪਏ ਮੰਗਿਆ ਉਸ ਤੋਂ ਬਾਅਦ ਮੁੰਡੇ ਨੇ ਡਾਂਗ ਕੱਢ ਲਈ ਉਹ ਪਿਸਤੌਲ ਸੁਨੇ ਪਿੱਛੋਂ ਦੀ ਦੁਕਾਨ ਦੇ ਬੈਕ ਸਾਈਡ ਤੋਂ ਬਰੇ ਰੋਡ ਨੂੰ ਉਹ ਚਲੇ ਗਏ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਪੁਲਸ ਆਈ ਉਹਨਾਂ ਨੇ ਆਪਣੀ ਕਾਰਵਾਈ ਬਿਆਨ ਲਿਖ ਕੇ ਮੁੰਡੇ ਦੇ ਪਰਚਾ ਦਰਜ ਕਰਨ ਲਈ ਕਿਹਾ ਵੀ ਅਸੀਂ ਪਰਚਾ ਦਰਜ ਕਰਾਂਗੇ ਉੱਤੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਮੁੰਡੀ ਦੁਕਾਨ ਹੈ ਉਥੇ ਦੋ ਨਾਮੂਮ ਵਿਅਕਤੀ ਨੌਜਵਾਨ ਆਏ ਨੇ ਦੁਕਾਨ ਤੇ ਜਿਨ੍ਹਾਂ ਨੇ ਪੱਤਰਾ ਹੱਥ ਸੇੜਿਆ ਪਸਤੂਲ ਦਿਖਾ ਕੇ ਉਸ ਤੋਂ ਜਵਰੀ ਬੱਲੇ ਵਿੱਚੋਂ ਪੈਸੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੀ ਪੁਲਿਸ ਕਾ ਕੀ ਕਾਰਵਾਈ ਕਰ ਰਹੀ ਜੀ ਉਸ ਸੰਬੰਧਿਤ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਉਹਨਾਂ ਦੀ ਜਿਹੜੇ ਨਾਮ ਨੂੰ ਆਈ ਉਹਨਾਂ ਦੀ ਕਤਾਲ ਕਰ ਰਹੇ ਜੀ ਖੈਰ ਦੇਖਿਆ ਜਾਵੇ ਤਾਂ ਸ਼ਰੀਆਮ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਸੋ ਜਿਹੇ ਲੁਟੇਰੇ ਤੇ ਚੋਰਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਹੈ ਹਕੀਕਤ ਰਿਪੋਰਟ ਪੰਜਾਬੀ ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ